ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ ਬਾਲੀਵੁੱਡ ਤੇ ਹਾਲੀਵੁੱਡ ਦੀ ਦੇਸੀ ਗਰਲ ਪ੍ਰਿਯੰਕਾ ਚੋਪੜਾ ਦੇ ਬਾਰੇ। ਪ੍ਰਿਯੰਕਾ ਚੋਪੜਾ ਉਹ ਅਦਾਕਾਰਾ ਹੈ ਜੋ Bareilly ਤੋਂ ਹੁੰਦੀ ਹੋਈ ਫੋਰਨ ਯਾਨੀ ਕਿ ਨਿਊਯਾਰਕ ਜਾਂ ਕਿਸੇ ਵੀ ਬਾਹਰਲੀ ਕੰਟਰੀ ਦੇ ਵਿੱਚ ਕਿਸ ਤਰ੍ਹਾਂ ਪਹੁੰਚਦੀ ਹੈ, ਜ਼ਰੂਰ ਉਹਨਾਂ ਦੇ ਸਫ਼ਰ ਤੇ ਇੱਕ ਝਾਤ ਮਾਰਾਂਗੇ। ਇੱਕ ਛੋਟੇ ਜਿਹੇ ਪਿੰਡ ਤੋਂ ਉੱਠਦੀ ਹੈ ਪ੍ਰਿਯੰਕਾ ਚੋਪੜਾ ਔਰ ਆਪਣੇ ਸੁਪਨਿਆਂ ਦੀ ਉਡਾਨ ਲੈ ਕੇ Bombay ਪਹੁੰਚਦੀ ਹੈ। Bombay ਪਹੁੰਚਣ ਤੋਂ ਬਾਅਦ ਉਹ ਇੰਨੀ ਕੁ ਮਿਹਨਤ ਕਰਦੀ ਹੈ, ਇੰਨੀ ਕੁ ਮਿਹਨਤ ਕਰਦੀ ਕਿ 17 ਸਾਲ ਦੀ ਉਮਰ ਦੇ ਵਿੱਚ ਮਿਸ ਵਰਲਡ ਦਾ ਜਿਹੜਾ ਤਾਜ ਆਪਣੇ ਨਾਮ ਕਰ ਲੈਂਦੀ ਹੈ ਤੇ ਬਹੁਤ ਹੀ ਇੱਛਾਵਾਂ ਦੇ ਨਾਲ, ਬਹੁਤ ਹੀ ਸੁਪਨੇ ਸੰਜੋ ਕੇ ਉਹ ਅੱਗੇ ਵਧਦੀ ਹੈ ਆਪਣੀ ਜ਼ਿੰਦਗੀ ਦੇ ਵਿੱਚ, ਜਿਸ ਤੋਂ ਬਾਅਦ ਉਹ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਪੈਰ ਰੱਖਦੀ ਹੈ। ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਬਹੁਤ ਹੀ ਛੋਟੀ ਉਮਰ ਦੇ ਵਿੱਚ ਉਸ ਪ੍ਰਿਯੰਕਾ ਚੋਪੜਾ ਨੇ ਜੋ ਹੈ ਫਿਲਮਾਂ ਦੀ ਸ਼ੁਰੂਆਤ ਕਰ ਦਿੱਤੀ ਔਰ ਉਹਨਾਂ ਦੀਆਂ ਫਿਲਮਾਂ ਨੂੰ ਬੇਇੰਤਹਾ ਮੁਹੱਬਤ ਵੀ ਮਿਲਣ ਲੱਗ ਗਈ। ਪ੍ਰਿਯੰਕਾ ਚੋਪੜਾ ਨੇ ਬਾਲੀਵੁੱਡ ਦਾ ਸਫ਼ਰ ਤੈਅ ਕੀਤਾ। ਬਾਲੀਵੁੱਡ ਤੋਂ ਬਾਅਦ, ਬਾਲੀਵੁੱਡ ਦੇ ਵਿੱਚ ਆਪਣੀ ਛਾਪ ਛੱਡਣ ਤੋਂ ਬਾਅਦ, ਹਰ ਇੱਕ ਅਦਾਕਾਰਾ ਦੇ ਨਾਲ, ਅਦਾਕਾਰ ਦੇ ਨਾਲ ਕੰਮ ਕਰਨ ਤੋਂ ਬਾਅਦ ਪ੍ਰਿਯੰਕਾ ਚੋਪੜਾ ਹਾਲੀਵੁੱਡ ਤੱਕ ਕਿੱਦਾਂ ਪਹੁੰਚਦੀ ਹੈ, ਤੁਹਾਨੂੰ ਦੱਸਾਂਗੇ। ਤੁਹਾਨੂੰ ਵੀ ਪਤਾ ਹੈ ਕਿ ਕੋਈ ਵੀ ਬਾਲੀਵੁੱਡ ਦੀ ਅਜਿਹੀ ਅਦਾਕਾਰਾ ਨਹੀਂ ਹੈ ਜੋ ਕਿ ਕਿਸੇ ਵੀ ਆਪਣੇ ਕੋ ਆਰਟਿਸਟ ਜਾਂ ਫਿਰ ਬਾਲੀਵੁੱਡ ਦੇ ਕਿਸੇ ਵੀ ਆਰਟਿਸਟ ਦੇ ਨਾਲ ਰਿਲੇਸ਼ਨ 'ਚ ਨਾ ਰਹੀ ਹੋਵੇ। ਸੋ ਇਹਨਾਂ ਦੇ ਬਹੁਤ ਸਾਰੇ ਰਿਲੇਸ਼ਨਸ਼ਿਪ ਦੇ ਕਿੱਸੇ ਵੀ ਹੁੰਦੇ ਨੇ। ਪ੍ਰਿਯੰਕਾ ਵੀ ਇਸੇ ਤਰ੍ਹਾਂ ਬਹੁਤ ਸਾਰੇ ਰਿਲੇਸ਼ਨਸ ਦੇ ਵਿੱਚ ਵੀ ਰਹੀ, ਬਹੁਤ ਸਾਰੇ ਰਿਲੇਸ਼ਨਸ ਟੁੱਟੇ ਵੀ, ਬਹੁਤ ਸਾਰੇ ਰਿਲੇਸ਼ਨਸ ਬਣੇ ਵੀ, ਲੇਕਿਨ ਐਟ the and ਇਹ 2018 ਦੇ ਵਿੱਚ Nik ਜੋਨਸ ਦੇ ਨਾਲ ਵਿਆਹ ਕਰ ਲੈਂਦੀ ਹੈ, ਜੋ ਕਿ ਹਾਲੀਵੁੱਡ ਦਾ ਬਹੁਤ ਮੰਨਿਆ ਪਰਮੰਨਿਆ ਸਿੰਗਰ ਆਰਟਿਸਟ ਹੈ ਔਰ ਹਾਲਾਂਕਿ ਉਹਨਾਂ ਦੀ ਉਮਰ ਤੋਂ 10 ਸਾਲ ਛੋਟਾ ਵੀ ਹੈ ਤੇ ਲੇਕਿਨ ਪ੍ਰਿਯੰਕਾ ਚੋਪੜਾ ਔਰ Nik ਜੋਨਸ ਜੋ ਨੇ ਅੱਜ ਬਹੁਤ ਜ਼ਿਆਦਾ ਖੁਸ਼ ਨੇ। ਉਹਨਾਂ ਦੀ ਮਾਲਤੀ ਇੱਕ ਬੇਟੀ ਵੀ ਹੈ, ਜਿਸ ਨੂੰ ਲੈ ਕੇ ਉਹ ਹਮੇਸ਼ਾ ਤਸਵੀਰਾਂ ਵੀ ਸ਼ੇਅਰ ਕਰਦੇ ਨੇ ਸੋਸ਼ਲ ਮੀਡੀਆ ਤੇ ਔਰ ਉਹਨਾਂ ਦੀ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਨੇ ਲਗਾਤਾਰ ਅਸੀਂ ਵਾਇਰਲ ਹੁੰਦੀਆਂ ਵੀ ਦੇਖਦੇ ਹਾਂ। ਔਰ ਪ੍ਰਿਯੰਕਾ ਚੋਪੜਾ ਦੀ ਅਗਰ ਗੱਲ ਕਰੀਏ ਤਾਂ ਹਾਲੀਵੁੱਡ ਦੀਆਂ ਫਿਲਮਾਂ ਜਿਹੜੀਆਂ ਉਹਨਾਂ ਨੇ 2021 ਦੇ ਵਿੱਚ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜੋ ਕਿ ਹਾਲੇ ਤੱਕ ਬਹੁਤ ਸਾਰੀਆਂ ਫਿਲਮਾਂ ਦੀ ਜਿਹੜੀ ਉਹਨਾਂ ਦੀ ਕਦੇ ਡਬਿੰਗ ਚੱਲਦੀ ਹੈ, ਉਹਨਾਂ ਨੂੰ ਕੰਪਲੀਟ ਕਰਨ 'ਚ ਲੱਗੇ ਨੇ, ਕਦੀ ਰਿਲੀਜ਼ ਵੀ ਹੋ ਜਾਂਦੀਆਂ ਨੇ, ਲੇਕਿਨ ਹਮੇਸ਼ਾ ਜੋ ਹੈ ਪ੍ਰਿਯੰਕਾ ਉਹ ਹੁਣ ਹਾਲੀਵੁੱਡ ਨੂੰ ਪ੍ਰੈਫਰ ਕਰਦੀ ਹੈ ਹੁਣ, ਕਿਉਂਕਿ ਬਹੁਤ ਰੇਅਰ ਅਸੀਂ ਦੇਖਦੇ ਹਾਂ ਕਿ ਪ੍ਰਿਯੰਕਾ ਚੋਪੜਾ ਕਿਸੇ ਬਾਲੀਵੁੱਡ ਫਿਲਮ ਦੇ ਵਿੱਚ ਨਜ਼ਰ ਆਵੇ। Bareilly ਉਹਨਾਂ ਦਾ ਪਿੰਡ ਹੈ ਜਿੱਥੇ ਉਹ ਪੜ੍ਹੀ ਹੈ, ਲਿਖੀ ਹੈ, ਵੱਡੀ ਹੋਈ ਹੈ। ਪ੍ਰਿਯੰਕਾ ਚੋਪੜਾ ਦੇ ਅਗਰ ਵਿਆਹ ਦੀ ਗੱਲ ਕਰੀਏ ਤਾਂ Bareilly ਦੇ ਵਿੱਚ ਹੀ ਉਹਦੀਆਂ ਜਿਹੜੀਆਂ ਰਸਮਾਂ ਨੇ ਉਹ ਪਿੰਡ ਦੇ ਵਿੱਚ ਹੀ ਹੋਈਆਂ ਨੇ, ਲੇਕਿਨ ਉਹ ਪਿੰਡ ਵਾਲਾ ਘਰ ਹੁਣ ਬਿਲਕੁਲ ਖਾਲੀ ਪਿਆ ਹੈ ਤੇ ਸਿਰਫ ਉੱਥੇ ਜੋ ਹੈ ਇੱਕ ਮਾਲੀ ਹੈ ਜਾਂ ਕੇਅਰ ਟੇਕਰ ਹੈ ਜਿਹੜਾ ਉਸ ਘਰ ਨੂੰ ਸੰਭਾਲਦਾ ਹੈ। ਤੇ ਉੱਥੇ ਪਿੰਡ ਦੇ ਲੋਕਾਂ ਦਾ ਵੀ ਇਹ ਕਹਿਣਾ ਹੈ ਕਿ ਅਸੀਂ ਅਕਸਰ ਵੇਟ ਕਰਦੇ ਹਾਂ ਕਿ ਇਹ ਲੋਕ ਕਦੋਂ ਇੱਥੇ ਆਉਣ ਤੇ ਕਦੋਂ ਸਾਨੂੰ ਮਿਲਣ ਔਰ ਆਪਣਾ ਘਰ ਸੰਭਾਲਣ। ਪਰ ਪ੍ਰਿਯੰਕਾ ਆਪਣੇ ਪਰਿਵਾਰ ਦੇ ਨਾਲ, ਆਪਣੀ ਗਰੋਥ ਨੂੰ ਦੇਖਦੇ ਹੋਏ, ਆਪਣੇ ਕਰੀਅਰ ਨੂੰ ਦੇਖਦੇ ਹੋਏ ਉਹ Nik ਜੋਨਸ ਦੇ ਨਾਲ ਹੀ ਨਿਊਯਾਰਕ ਰਹਿਣਾ ਜ਼ਿਆਦਾ ਪ੍ਰੈਫਰ ਕਰਦੀ ਹੈ। ਨਿਊਯਾਰਕ ਤੋਂ ਹਾਲ ਹੀ ਦੇ ਵਿੱਚ ਉਹ Bombay ਵੀ ਆਈ ਸੀਗੀ ਆਪਣੇ ਬ੍ਰਦਰ ਦੀ ਮੈਰਿਜ ਦੇ ਲਈ, ਜਿਸ ਦੇ ਵਿੱਚ ਪਰਿਨੀਤੀ ਚੋਪੜਾ ਤੇ ਮਨਾਰਾ ਚੋਪੜਾ ਵੀ ਸਾਨੂੰ ਨਜ਼ਰ ਆਈਆਂ। ਖੂਬ ਕੱਪੜਿਆਂ ਨੂੰ ਲੈ ਕੇ ਚਰਚਾਵਾਂ ਦਾ ਵਿਸ਼ਾ ਵੀ ਬਣਿਆ ਇਹਨਾਂ ਦਾ। ਔਰ ਪ੍ਰਿਯੰਕਾ ਚੋਪੜਾ ਹੁਣ ਇੰਨੀ ਦਿਨੀ ਹਾਲੀਵੁੱਡ ਫਿਲਮਾਂ ਕਰ ਰਹੀ ਹੈ ਔਰ ਹਾਲੀਵੁੱਡ ਦੇ ਵਿੱਚ ਵੀ ਉਹਨਾਂ ਦੀ ਇੱਕ ਅਲੱਗ ਪਹਿਚਾਣ ਬਣ ਚੁੱਕੀ ਹੈ, ਕਿਉਂਕਿ ਪ੍ਰਿਯੰਕਾ ਆਪਣੀ ਇੰਡਸਟਰੀ ਦੀ ਇਕਲੌਤੀ ਅਦਾਕਾਰਾ ਹੈ ਬਾਲੀਵੁੱਡ ਇੰਡਸਟਰੀ ਦੀ ਜੋ ਹਾਲੀਵੁੱਡ ਤੱਕ ਪਹੁੰਚੀ ਹੈ ਔਰ ਹਾਲੀਵੁੱਡ ਦੀਆਂ ਬੈਕ ਟੂ ਬੈਕ ਫਿਲਮਾਂ ਦੇ ਨਾਲ ਆਪਣੇ ਫੈਨਸ ਦਾ ਮਨੋਰੰਜਨ ਕਰ ਰਹੀ ਹੈ। ਸੋ ਪ੍ਰਿਯੰਕਾ ਚੋਪੜਾ ਦੀ ਗੱਲ ਤੋਂ ਬਾਅਦ ਅਗਰ ਪਰਿਨੀਤੀ ਚੋਪੜਾ ਦੀ ਗੱਲ ਕਰੀਏ ਤਾਂ ਰਾਘਵ ਚੱਢਾ ਦੇ ਨਾਲ ਉਹਨਾਂ ਨੇ ਵਿਆਹ ਕਰਵਾਇਆ, ਹਾਲਾਂਕਿ ਉਹ ਪੋਲੀਟੀਸ਼ੀਅਨ ਨੇ ਔਰ ਇਹ ਵੀ ਵਿਆਹ ਜੋ ਹੈ ਬੜੇ ਚਰਚਾਵਾਂ ਦੇ ਵਿੱਚ ਰਿਹਾ, ਕਿਉਂਕਿ ਪਰਿਨੀਤੀ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਸਨੇ ਇਹ ਬੋਲਿਆ ਸੀ ਕਿ ਮੈਂ ਕਭੀ ਵੀ ਕਿਸੇ ਪੋਲੀਟੀਸ਼ੀਅਨ ਸੇ ਸ਼ਾਦੀ ਨਹੀਂ ਕਰੂੰਗੀ। ਫਿਰ ਵੀ ਉਹਨਾਂ ਦਾ ਵਿਆਹ ਜਿਹੜਾ ਹੈ ਪੋਲੀਟੀਸ਼ੀਅਨ ਦੇ ਨਾਲ ਹੀ ਹੋਇਆ। ਸੋ ਹੁਣ ਮਨਾਰਾ ਚੋਪੜਾ, ਜਿਹਨੂੰ ਅਸੀਂ ਬਿਗ ਬਾਸ ਦੇ ਵਿੱਚ ਵੀ ਦੇਖਿਆ, ਪਰ ਹੁਣ ਮਨਾਰਾ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ ਤੱਕ ਕਿਸ ਦੇ ਨਾਲ ਜਾਣਾ ਪਸੰਦ ਕਰੇਗੀ, ਇਹ ਤਾਂ ਹੁਣ ਦੇਖਣਾ ਬਹੁਤ ਖਾਸ ਹੋਵੇਗਾ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।